ਮਾਮਲੇ ਜੇ ਰੰਗ ਦਾ ਮਾਲਕ। ਇਧਰ ਚਾਰਾਂ ਦੇ ਵਿੱਚੋਂ ਕੌਣ? ਚਾਰ ਜਾਫੀ ਤਿਆਰ, ਪੱਟਾਂ ਤੇ ਥਾਪੀਆਂ, ਪੱਟਾਂ ਤੇ ਥਾਪੀਆਂ ਵੱਜਦੀਆਂ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਲੈ ਵੀ ਇੰਦਰਾ ਹੋ ਮੂਹਰੇ, ਲੈ ਵੀ ਗੁਰਵਿੰਦਰਾ ਘਾਂਗੇ ਵਾਲੇ, 21,000 ਦੇ ਤਿੰਨ ਜੱਫੇ ਹੋਣਗੇ। ਪਈ ਹੋਈ ਰੇਡ ਸ਼ਰਨਾ, ਗੁਰਵਿੰਦਰ, ਰਾਜੂ ਨਾਲ ਇੰਦਰ, ਪਈ ਹੋਈ ਰੇਡ ਤੇ ਕਬੱਡੀ, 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 ਕਬੱਡੀ। ਖੋਸੇ ਕੋਟਲੇ ਵਾਲਾ ਵੀ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਇੱਕ ਫਰਿਆਦ ਦਾ ਜੱਫਾ ਹੋ ਗਿਆ, ਇੱਕ ਰਾਜੂ ਦਾ ਹੋ ਗਿਆ। ਕੰਮ ਕਹਿੰਦੇ ਸਿਰੇ ਦਾ। ਸੁਖਪ੍ਰੀਤ ਨੇ ਕਬੱਡੀ ਪਾਈ, ਅਮਨ ਕਰੀਂ ਗੱਲ।
ਜਾਉਣ ਵਾਲੀ ਆ ਸੁੱਖਾ ਜੀਵਨ ਢਿੱਲੋਂ ਹੋਣੀਂ, ਜਗਦੀਪ ਹੋਣੀਂ ਮਾਣ ਕਰਦੇ ਇਸ ਨੌਜਵਾਨ ਦੀ ਖੇਡ ਤੇ। ਅਵਤਾਰ ਨਹਿਰੂ ਦੀ ਕਹਿੰਦੇ ਟੀਮ ਖੇਡ ਰਹੀ ਹੈ। ਉਧਰ ਉੱਤਮ ਵੀਰ ਦੀਆਂ ਯਾਦਾਂ ਨੇ। ਟੱਕਰ ਫਰਿਆਦ ਤੇ ਸੁੱਖੇ ਦੇ ਦਰਮਿਆਨ ਕਿਸ਼ਨਪੁਰੇ ਦੇ ਕਬੱਡੀ ਕੱਪ ਦਾ ਫਾਈਨਲ, ਦੁਨੀਆ ਆਨੰਦ ਮਾਣ ਰਹੀ ਹੈ ਤੇ ਅਸਮਾਨੀ ਚੁੰਬਕ ਅੱਜ ਚੁੰਬੜੀ ਜਾਂਦਾ ਹੈ, ਅੱਜ ਸਿਰਾ ਕਰਾਈ ਜਾਂਦਾ ਹੈ।
ਹਵਾ ਵੀ ਕਹਿੰਦੇ ਖੜ੍ਹੀ ਹੈ, ਕਈ ਪਰਨੇ ਖੁਸ਼ੀ 'ਚ ਘੁਮਾ ਰਹੇ ਆ ਤੇ ਕਈ ਪਰਨੇ ਨਾਲ ਹਵਾ ਦੀ ਝੱਲ ਮਾਰ ਰਹੇ ਆ। ਆਓ ਸਾਹਮਣੇ ਪੈਂਦੀ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਘਾਂਗੇ ਵਾਲਿਆ ਹੋ ਮੂਹਰੇ, ਆ ਗੁਰਵਿੰਦਰਾ ਹੋ ਮੂਹਰੇ, ਤਿੰਨਾਂ ਜੱਫਿਆਂ ਤੇ 21,000 ਲੱਗਾ ਹੋਇਆ। ਰਾਜੂ ਵਰਗੇ, ਰੋਮੀ ਵਰਗੇ, ਇੰਦਰ ਵਰਗੇ, ਮੁਕਾਬਲਾ ਚੋਟੀ ਦਾ ਹੈ, ਟੱਕਰ ਫਸਵੀਂ ਹੈ। ਪਈ ਹੋਈ ਰੇਡ ਤੇ ਖੋਸੇ ਕੋਟਲੇ ਵਾਲਾ, ਬੱਲੇ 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 ਬੱਲੇ, ਵਾਹ ਵੀ ਗੱਭਰੂ ਹੈ, ਦੁਨੀਆ ਖੁਸ਼ ਹੈ।
ਜਿਨ੍ਹਾਂ ਨੂੰ ਆਏ ਦੇ
ਰੇਡ ਪਾਉਣ ਦੇ ਲਈ ਵਾਧਾ ਹੋਇਆ। ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ। ਪੱਟਾਂ ਤੇ ਥਾਪੀਆਂ ਵੱਜਦੀਆਂ, ਲੋਕ ਕਹਿੰਦੇ ਖੁੱਭੇ ਪਏ ਐ। ਕਿਸ਼ਨਪੁਰੇ ਦਾ ਵੱਡਾ ਮੇਲਾ ਚੱਲਦਾ ਹੈ। ਐ ਵੀ ਗੁਰਵਿੰਦਰਾ ਹੋ ਨੇੜੇ, ਆਓ ਪੈਂਦੀ ਹੋਈ ਰੇਡ ਰੋਮੀ ਲੋਹਾਰੇ ਵਾਲਿਆ, ਪੈਂਦੀ ਰੇਡ ਲਾਲੀ ਤੇ ਗੁਰਵਿੰਦਰ, ਲਾਲੀ ਤੇ ਗੁਰਵਿੰਦਰ, ਲਾਲੀ ਤੇ ਗੁਰਵਿੰਦਰ, ਲਾਲੀ ਤੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਆਓ ਬੱਲੇ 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 ਬੱਲੇ।
ਕਾਂਗਾ, ਕਾਂਗਾ ਗੁਰਵਿੰਦਰ ਸਿਰਾ।
ਲਓ ਸਾਹਮਣੇ ਕਹਿੰਦੇ ਲਾਲੀ ਨੇ ਕਬੱਡੀ ਪਾ ਦਿੱਤੀ ਹੈ।
ਹੀਰਾ ਜੀ, ਨੰਬਰ ਰੇਡਰ ਨੂੰ ਦਿੱਤਾ ਗਿਆ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ ਹੈ। ਔਰ ਸਾਹਮਣੇ ਕਬੱਡੀ ਨੌਜਵਾਨ ਗੱਭਰੂ ਨੇ ਗੁਰਵਿੰਦਰ ਸਿਰਾ ਲਾ ਗਿਆ ਘਾਂਗੇ ਵਾਲਾ।
ਘਾਂਗੇ ਵਾਲਾ, ਘਾਂਗੇ ਵਾਲਾ।
ਬਿੱਲਾ ਕਿਹਦੇ ਹੱਕ ਦੇ ਵਿੱਚ ਵਿਸਲ ਮਾਰਦਾ ਹੈ? ਨੰਬਰ ਗੁਰਵਿੰਦਰ ਘਾਂਗੇ ਦਾ ਹੈ।
ਲੈ ਵੀ ਰਾਜੂ, ਗੁਰਵਿੰਦਰ ਦੇ ਕਿੰਨੇ ਜੱਫੇ ਹੋ ਗਏ? ਤਿੰਨਾਂ ਤੇ 21,000 ਲੱਗਾ ਹੋਇਆ ਹੈ। ਤਿੰਨ ਹੋ ਗਏ ਆ। ਇੱਕ ਵਾਰੀ ਗੁਰਵਿੰਦਰ ਲਈ ਤਾੜੀਆਂ ਮਾਰੋ, 21,000 ਦੇ ਤਿੰਨ ਜੱਫੇ ਲਾ ਗਿਆ ਘਾਂਗੇ ਵਾਲਾ ਕਿਸ਼ਨਪੁਰੇ ਦੇ ਮੇਲੇ ਤੇ 21,000 ਦੇ ਤਿੰਨ ਜੱਫੇ।